ਕੁਮਾਰ ਰਿੰਕੂ ਹੋਰੀ ਆਪ ਜਿਹੜਾ ਹੈ ਫੁੱਲਾਂ ਦੇ ਨਾਲ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਅਸੀਂ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਆਜਾ ਸੇਠ, ਆ ਜਾ ਕੇ।
ਐਮ ਸਾਹਿਬ, ਫੁੱਲਾਂ ਦੇ ਨਾਲ ਸਵਾਗਤ ਕਰਨਾ ਪੈ ਰਿਹਾ, ਹਾਲਾਂਕਿ ਇਹ ਝਾਕੀ ਕੇਂਦਰ ਦੇ ਵਿੱਚ ਸ਼ੋਅ ਹੋਣੀ ਚਾਹੀਦੀ, ਰਿਜੈਕਟ ਰਿਜੈਕਟ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਸੀਐਮ ਭਗਵੰਤ ਸਿੰਘ ਮਾਨ ਹੋਰੀ ਝਾਕੀ ਨੂੰ ਪੂਰਾ ਦਿਖਾਉਂਦੇ ਨੇ। ਉਸ ਤੋਂ ਬਾਅਦ ਪੰਜਾਬ ਦੀਆਂ ਹੁਣ ਸੜਕਾਂ ਦੇ ਉੱਤੇ ਝਾਕੀ ਹੈ। ਕੀ ਕਹਿਣਾ ਹੈ ਤੁਹਾਡਾ?
ਦੇਖੋ, ਇਹ ਇਹ ਝਾਕੀ ਹੈ ਜਿਹੜੀ, ਇਹ ਸਾਡੇ ਪੰਜਾਬ ਦਾ ਮਾਣ ਹੈ ਔਰ ਅਗਰ ਕੇਂਦਰ ਸਰਕਾਰ ਨੇ ਪੰਜਾਬ ਦਾ ਮਾਣ ਨਹੀਂ ਰੱਖਿਆ ਤਾਂ ਪੰਜਾਬੀ ਹੈ ਜਿਹੜੇ, ਉਹ ਪੰਜਾਬ ਦਾ ਮਾਣ ਰੱਖ ਰਹੇ। ਅੱਜ ਇਸ ਇਸ ਪ੍ਰਦਰਸ਼ਨੀ ਦਾ, ਇਸ ਝਾਕੀ ਦਾ, ਜਿਹਦੇ ਵਿੱਚ ਸਪੋਰਟਸ ਨੂੰ ਵੀ ਜਿਹੜਾ ਦਿਖਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਪੰਜਾਬ ਔਰ ਪੰਜਾਬੀਅਤ ਦਾ ਜਿਹੜਾ ਕਲਚਰ ਦਿਖਾਇਆ ਜਾ ਰਿਹਾ, ਅੱਜ ਇਸ ਝਾਕੀ ਦਾ ਪੂਰੇ ਪੰਜਾਬ ਦੇ ਹਰ ਏਰੀਆ ਦੇ ਵਿੱਚ ਸਵਾਗਤ ਹੋ ਰਿਹਾ। ਸੋ ਮੈਂ ਸਮਝਦਾ ਕਿ ਕੇਂਦਰ ਸਰਕਾਰ ਦਾ ਜਿਹੜਾ ਪੰਜਾਬ ਦੇ ਨਾਲ ਭੇਦਭਾਵ ਵਾਲਾ ਜਿਹੜਾ ਰਵੱਈਆ ਰਿਹਾ, ਜਿਹਦੇ ਕਰਕੇ ਮੈਂ ਸਮਝਦਾ ਕਿ ਪੰਜਾਬ ਅਗਰ ਕੇਂਦਰ ਦਾ ਰਵੱਈਆ ਪੰਜਾਬ ਦੇ ਪ੍ਰਤੀ ਪੋਜ਼ਿਟਿਵ ਹੁੰਦਾ ਤਾਂ ਪੰਜਾਬ ਹੋਰ ਬੜੀ ਤਰੱਕੀ ਕਰ ਸਕਦਾ ਸੀ। ਅੱਜ ਜੋ ਸਾਡੇ ਫਸਲਾਂ ਦੇ ਬਦਲੇ ਸਾਨੂੰ ਰੂਰਲ ਡਿਵੈਲਪਮੈਂਟ ਫੀਸ ਮਿਲਦੀ ਹੈ, ਅੱਜ ਉਹ ਰੁਕੀ ਹੈ। ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੁਕੇ ਹੈ। ਕਰੀਬ ਨੌਂ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਡਾ ਕੇਂਦਰ ਸਰਕਾਰ ਵੱਲ ਲੈਣਾ ਬਣਦਾ, ਜਿਹਦੇ ਨਾਲ ਛੋਟੀਆਂ-ਛੋਟੀਆਂ ਸਕੀਮਾਂ ਚੱਲੀਆਂ ਸੀ, ਅੱਜ ਉਹਨਾਂ ਨੂੰ ਰੋਕਿਆ ਜਾ ਰਿਹਾ। ਸੋ ਪੰਜਾਬ ਦੇ ਲੋਕ ਹੈ ਜਿਹੜੇ, ਜਿਹੜਾ ਝੂਠ ਭਾਰਤੀ ਜਨਤਾ ਪਾਰਟੀ ਨੇ ਪਿਛਲੇ ਦਿਨੀ ਬੋਲਿਆ ਸੀ ਕਿ ਇਸ ਝਾਕੀ ਦੇ ਉੱਤੇ ਕੇਜਰੀਵਾਲ ਸਾਹਿਬ ਦੀ ਔਰ ਭਗਵੰਤ ਮਾਨ ਸਾਹਿਬ ਦੀ ਜਿਹੜੀ ਫੋਟੋ ਲੱਗੀ ਹੈ, ਤਸਵੀਰ ਲੱਗੀ ਹੈ, ਤੁਸੀਂ ਦੇਖ ਸਕਦੇ ਹੋ ਅੱਜ ਪੂਰਾ ਪੰਜਾਬ ਇਹਨਾਂ ਝਾਕੀਆਂ ਨੂੰ ਦੇਖ ਰਿਹਾ।
ਬਿਲਕੁਲ, ਮੈਂ ਇਸ ਗੱਲ ਤੇ ਆ ਰਿਹਾ ਸੀ। ਹੂੰ
ਇਹ ਤਾਂ ਝਾਕੀਆਂ ਪੋਲੀਟੀਕਲ ਪਾਰਟੀ ਨੂੰ ਮੋਟੀਵੇਟ ਨਹੀਂ ਕਰ ਰਹੀਆਂ, ਇਹ ਤਾਂ ਝਾਕੀਆਂ ਪੰਜਾਬ ਦਾ ਕਲਚਰ ਮੋਟੀਵੇਟ ਕਰ ਰਹੀਆਂ। ਸੋ ਇਹਨਾਂ ਇਹਨਾਂ ਨੂੰ ਸ਼ਾਮਲ ਨਾ ਕਰਨਾ ਇੱਕ ਬੜੀ ਮੰਦਭਾਗੀ ਗੱਲ ਸੀ।
ਅੱਛਾ ਰਿੰਕੂ ਸਾਹਿਬ, ਪਹਿਲੀ ਵਾਰੀ ਨਹੀਂ, ਦੂਸਰੀ ਵਾਰੀ ਝਾਕੀ ਰਿਜੈਕਟ ਕੀਤੀ ਗਈ। ਪਹਿਲਾਂ ਵੀ ਝਾਕੀ ਰਿਜੈਕਟ ਕੀਤੀ ਗਈ, ਹੁਣ ਦੁਬਾਰਾ ਰਿਜੈਕਟ ਕੀਤੀ ਗਈ। ਕੀ ਕਾਰਨ ਕੀ ਲੱਗਦਾ ਹੈ? ਕੋਈ ਪੋਲੀਟੀਕਲ ਵੈਂਡੇਟਾ ਰਿਹਾ ਹੈ ਪੰਜਾਬ ਨੂੰ ਨਾ ਦਿਖਾਉਣ ਦਾ ਜਾਂ ਫਿਰ ਕੋਈ ਹੋਰ ਹੀ ਕਾਰਨ ਹੈ?
ਦੇਖੋ, ਇਹਦਾ ਇਹਦਾ ਜਵਾਬ ਤਾਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਦੇ ਸਕਦੇ ਆ ਕਿ ਅੱਜ ਇਹ ਝਾਕੀ ਹੈ ਜਿਹੜੀ ਪੰਜਾਬ ਦੀਆਂ ਸੜਕਾਂ ਦੇ ਉੱਤੇ ਘੁੰਮ ਰਹੀ ਹੈ, ਇਹ ਦੱਸਿਆ ਜਾਵੇ ਕਿ ਕਿੱਥੇ ਇਹਦੇ ਤੇ ਕਿਤੇ ਆਮ ਆਦਮੀ ਪਾਰਟੀ ਦੀ ਮੋਹਰ ਲੱਗੀ ਹੈ, ਕੇਜਰੀਵਾਲ ਸਾਹਿਬ ਨੇ ਆਪਣੀ ਫੋਟੋ ਕਿੱਥੇ ਲਾਈ ਹੈ, ਭਗਵੰਤ ਮਾਨ ਸਾਹਿਬ ਦੀ ਫੋਟੋ ਕਿੱਥੇ ਲੱਗੀ ਹੈ। ਇਹ ਤਾਂ ਸਿਰਫ ਤਾਂ ਸਿਰਫ ਇੱਕ ਮੈਂ ਇਹ ਕਹਿ ਸਕਦਾ ਕਿ ਜਿਹੜੀ ਭੇਦਭਾਵ ਦੀ ਜਿਹੜੀ ਰਾਜਨੀਤੀ ਜਿਹੜੀ ਹੈ, ਵੈਂਡੈਟਿਕ ਜਿਹੜੀ ਰਾਜਨੀਤੀ ਹੋ ਰਹੀ ਹੈ, ਉਹਦੇ ਕਰਕੇ ਪੰਜਾਬ ਨੂੰ ਜਿਹੜਾ ਅੱਜ ਬਣਦਾ ਮਾਨ ਸਤਿਕਾਰ ਹੈ, ਛੱਬੀ ਜਨਵਰੀ ਵਾਲੇ ਦਿਨ ਨਹੀਂ ਦਿੱਤਾ ਗਿਆ।
ਅੱਛਾ, ਵੈਸੇ ਤਾਂ ਸੁਨੀਲ ਜਾਖੜ ਹੁਰੀ, ਜੇਕਰ ਪ੍ਰਧਾਨ ਮੰਤਰੀ ਹੋਰਾਂ ਦੀ ਗੱਲ ਕਰਾਂ, ਉਹ ਕਹਿੰਦੇ ਨੇ ਕਿ ਮੇਰਾ ਪੰਜਾਬ ਦੇ ਨਾਲ ਬੜਾ ਮੋਹ ਹੈਗਾ, ਪੰਜਾਬ ਦੇ ਲੋਕਾਂ ਨਾਲ ਬੜਾ ਮੋਹ ਹੈ, ਜਿਵੇਂ ਪਿਛਲੇ ਦਿਨੀ ਦੇਖਣ ਨੂੰ ਮਿਲਿਆ। ਬਟ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਉਦੋਂ ਅਜਿਹੀਆਂ ਚੀਜ਼ਾਂ ਹੋਣੀਆਂ, ਉਹ ਕਿੱਥੇ ਤੱਕ ਤੁਹਾਨੂੰ ਵਾਜਬ ਲੱਗਦੀ ਹੈ?
ਦੇਖੋ, ਅਗਰ ਪੰਜਾਬ ਦੇ ਨਾਲ ਉਹਨਾਂ ਦਾ ਮੋਹ ਹੈ ਤਾਂ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਹੈ, ਜਿਹੜੀ ਰੋਕ ਇਸ ਵੇਲੇ ਕੇਂਦਰ ਨੇ ਲਗਾਈ ਹੈ, ਉਹ ਜਾ ਕੇ ਲੈ ਕੇ ਆਉਣ।
ਹੂੰ ਹੂੰ ਹੂੰ
ਪੰਜਾਬ ਦਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਆ, ਉਹ ਰੁਕਿਆ, ਉਹ ਲੈ ਕੇ ਆਉਣ। ਅਗਰ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਲੀਡਰ ਇਹਨਾਂ ਫੰਡਾਂ ਨੂੰ ਲੈ ਕੇ ਆਂਦਾ ਤਾਂ ਪੰਜਾਬ ਦੀ ਧਰਤੀ ਰਾਜਪੁਰੇ ਤੋਂ ਸ਼ੁਰੂ ਹੁੰਦੀ ਹੈ, ਤਾਂ ਮੈਂ ਖੁਦ ਜਾ ਕੇ ਰਾਜਪੁਰੇ ਉਸ ਲੀਡਰ ਸਾਹਿਬਾਨ ਦਾ ਸਵਾਗਤ ਕਰਾਂਗਾ ਕਿ ਜਿਹੜੇ ਪੰਜਾਬ ਲਈ ਤੁਸੀਂ ਪੈਸੇ ਲੈ ਕੇ ਆ ਰਹੇ ਹੋ। ਧੰਨਵਾਦ।
ਠੀਕ ਹੈ, ਤਾਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ ਜਿਨ੍ਹਾਂ ਵੱਲੋਂ ਜਿਹੜਾ ਹੈਗਾ ਏ ਉਹ ਪ੍ਰੋਪਰ ਤਰੀਕੇ ਦੇ ਨਾਲ ਦੱਸਿਆ ਗਿਆ ਕਿ ਇਸ ਝਾਕੀ ਦੇ ਵਿੱਚ ਤੁਸੀਂ ਦੱਸੋ ਕਿ ਕੀ ਗਲਤੀ ਹੈ, ਜਿਸ ਨੂੰ ਲੈ ਕੇ ਪ੍ਰੋਪਰ ਤਰੀਕੇ ਦੇ ਨਾਲ ਝਾਕੀ ਦਿਖਾਉਣ ਦੀ ਵੀ ਕੋਸ਼ਿਸ਼ ਕੀਤੀ। ਇੱਕ ਖਾਸ ਤਸਵੀਰ ਜ਼ਰੂਰ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਕਿ ਪੰਜਾਬ ਦੀ ਝਾਕੀ ਜਿਹੜੀ ਹੈ ਉਹ ਹੈਗੀ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.